ਇਹ ਹਾਦਸਾ ਅ, ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ ਚਾਰ ਕੁ ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਚਾਰ ਸੀ, ਚਾਰ ਠੀਕ ਹੈ, ਤੇ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿ
ਸੌ ਨੰਬਰ ਵਾਲੇ ਪਹੁੰਚੇ ਹੋਏ ਨੇ ਜੀ।
ਆਏ।
ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੇ ਆ ਲੱਤਾਂ ਲੁੱਤਾਂ ਤੇ ਸੱਟਾਂ ਨੇ। ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਥੋਂ ਮਦਦ ਹੋਈ ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ।
ਠੀਕ ਹੈ, ਬਸ ਠੀਕ। ਕਿੱਥੇ ਕੁ ਹੋਇਆ ਹੈ ਔਰ ਕਿੰਨੇ ਬੰਦੇ ਕਾਰ 'ਚ ਸੀ, ਕਿਸ ਕਿਸੇ ਕੁਝ ਲੱਗਿਆ ਪਤਾ ਹੁਣ ਤੱਕ?
ਇਹ ਹਾਦਸਾ ਅ, ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ ਚਾਰ ਕੁ ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਅਸੀਂ ਸਮੇਤ ਪਾਰਟੀ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ, ਜਾ ਕੇ ਦੇਖਿਆ ਵੀ ਇਹ ਹਾਦਸਾ ਗੱਡੀ ਸੀਗੀ, ਗੱਡੀ ਜਿਹੜੀ ਹੈ ਪੀ ਬੀ ਗਿਆਰਾਂ ਸੀ ਐਕਸ ਸਤੱਤਰ ਚੌਵੀ ਮਾਰਕਾ ਮਹਿੰਦਰਾ ਤਿੰਨ ਸੌ ਗੱਡੀ ਹੈ। ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿਣ ਵਾਲੇ ਬੰਦੇ ਜਿਹੜੇ ਕਾਰ ਸਵਾਰ?
ਇਹ ਰਹਿਣ ਵਾਲੇ ਜਿਹੜਾ ਜਿਹਦੀ ਡੈਥ ਹੋਈ ਆ, ਚਲਾ ਰਿਹਾ ਸੀ, ਡਰਾਈਵਿੰਗ ਕਰ ਰਿਹਾ ਸੀ, ਉਹ ਮੋਗੇ ਦਾ ਰਹਿਣ ਵਾਲਾ ਹੈ। ਤੇ ਨੈਕਸਟ ਜਿਹੜੀ ਲੇਡੀਜ਼ ਦੀ ਇੱਕ ਡੈਥ ਹੋਈ ਆ, ਉਹ ਨਾਭੇ ਦੀ ਰਹਿਣ ਵਾਲੀ ਹੈ। ਜਿਹੜੇ ਇੰਜਰਡ ਨੇ ਉਹ ਇੱਕ ਨਾਭੇ ਦੀ ਹੈ ਤੇ ਇੱਕ ਪਟਿਆਲੇ ਦੇ ਨੇ।
ਔਰ ਫਰਦਰ ਕਾਰਵਾਈ, ਬੋਡੀਆਂ ਕਿੱਥੇ ਰਖਾਈਆਂ?
ਫਰਦਰ ਫਿਲਹਾਲ ਡੈੱਡ ਬੋਡੀਆਂ ਸਮਾਣਾ ਸਿਵਲ ਹਸਪੀਟਲ ਰਖਾਤੀਆਂ ਤੇ ਦੂਜੇ ਜਿਹੜੇ ਇੰਜਰਡ ਨੇ ਉਹ ਡਾਕਟਰ ਸਾਹਿਬ ਨੇ ਰਜਿੰਦਰਾ ਹਸਪੀਟਲ ਲਈ ਰੈਫਰ ਕਰਤੇ। ਹੁਣ ਇਹਨਾਂ ਦੇ ਵਾਰਸ ਆ ਰਹੇ ਨੇ, ਵਾਰਸਾਂ ਦੇ ਬਿਆਨ ਤੇ ਜੋ ਲੋੜੀਂਦੀ ਕਾਰਵਾਈ ਅਮਲ ਵਿੱਚ ਕੀਤੀ ਜਾਊਗੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਬੀਆ ਰਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਹਾਂ, ਕਿੱਥੋਂ ਜਾ ਰਹੇ ਸੀ ਤੁਸੀਂ ਇਸ ਇੱਥੋਂ?
ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ।
ਹੂੰ।
ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ।
ਹਾਂ,
ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ।
ਇਹ ਤੁਹਾਨੂੰ ਦੇਖਿਆ ਹੋਵੇ ਕਾਸ਼ ਕੋਈ ਕਿਸ ਚੀਜ਼ ਨਾਲ ਲੱਗੀ ਹੈ ਗੱਡੀ ਇਹ?
ਨਾ ਮਹਾਰਾਜ, ਇਹ ਮੈਂ ਚੀਜ਼ ਨਹੀਂ ਦੇਖੀ। ਇੱਕ ਜਿਹਦੇ ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ, ਕਿਉਂਕਿ ਉਹਨਾਂ ਦੀ ਵੀ ਗੱਡੀ ਮਗਰ ਸੀ।
ਹੂੰ। ਅੱਛਾ। ਹੂੰ।
ਉਹ ਵੀ ਬੰਦੇ ਇੱਥੋਂ ਚਲੇ ਗਏ। ਸੌ ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੇ ਆ ਲੱਤਾਂ ਲੁੱਤਾਂ ਤੇ ਸੱਟਾਂ ਨੇ।
ਕਿੰਨੇ ਬੰਦੇ ਸੀ ਦੇਖਿਓ ਤੁਸੀਂ? ਹੂੰ। ਹੂੰ। ਹੂੰ।
ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ।
ਠੀਕ ਹੈ। ਬਸ ਠੀਕ। ਨੌ ਨੰਬਰ ਤੇ ਫੋਨ ਲਾਇਆ।
ਸੌ ਨੰਬਰ ਤੇ ਫੋਨ ਵੀ ਕੀਤਾ ਹੋਇਆ। ਮੈਂ ਇਹ ਵੀ ਕਹਿਤਾ ਵੀ ਮੈਂ ਬਾਹਰ ਦਾ ਬੰਦਾ ਮਹਾਰਾਜ, ਕੱਲ੍ਹ ਨੂੰ ਮੈਨੂੰ ਨਾ ਕੋਈ ਕਿਹੋ, ਠੀਕ ਹੈ ਨਾ।